ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ ਜੀ। ਟਰੈਕਟਰ ਮੰਡੀ ਚੈਨਲ ਤੇ ਤੁਹਾਡਾ ਸਾਰੇ ਵੀਰਾਂ ਦਾ ਸਵਾਗਤ ਹੈ। ਵੀਡੀਓ ਦੇਖਣ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਘੰਟੀ ਤੇ ਪ੍ਰੈਸ ਕਰ ਲਓ ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਫ੍ਰੀ ਦੇ ਵਿੱਚ ਐਡ ਲਵਾਉਣ ਵਾਸਤੇ WhatsApp number ਤੇ ਪੰਜ ਤੋਂ ਸੱਤ ਫੋਟੋਆਂ ਤੁਸੀਂ ਭੇਜ ਸਕਦੇ ਹੋ ਜੀ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਇੱਕੋ ਵੀਰ ਦੇ ਚਾਰ ਸੰਦ ਵਿਕਾਊ ਆ ਜੀ। ਆਪਾਂ ਗੱਲ ਕਰਦੇ ਹਾਂ ਅੱਠ ਸੌ ਪਚਵੰਜਾ ਬਾਰੇ ਜੀ। ਇਹ ਟਰੈਕਟਰ ਦੋ ਹਜ਼ਾਰ ਸੋਲਾਂ ਮਾਡਲ ਆ, ਮਾਰਕੇ ਪੰਦਰਾਂ ਦੇ ਆ, ਕਾਪੀ ਦੋ ਹਜ਼ਾਰ ਸੋਲਾਂ ਦੀ ਹੈ ਜੀ। ਪੰਜਾਬ ਨੰਬਰ ਟਰੈਕਟਰ ਆ, ਵਧੀਆ ਹਾਲਤ ਦੇ ਵਿੱਚ। ਟਰੈਕਟਰ ਤੁਸੀਂ ਚਲਾ ਕੇ, ਵਾਹ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਮਾਲਕ ਵੀਰ ਨੇ ਟਰੈ ਇਕੱਲੇ ਟਰੈਕਟਰ ਦਾ ਰੇਟ ਰੱਖਿਆ ਚਾਰ ਲੱਖ ਤੇ ਸੱਤਰ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਸਾਢੇ ਚਾਰ ਲੱਖ ਦੇ ਆਸੇ-ਪਾਸੇ ਟਰੈਕਟਰ ਦੇ ਦੇਣਗੇ ਵੀਰ। ਟਰੈਕਟਰ ਸਾਰਾ ਰੀਜਨਲ ਹੈ ਜੀ। ਆਪ ਵੀਰ ਬਾਹਰ ਗਏ ਹੋਏ ਆ, ਤਾਂ ਕਰਕੇ ਟਰੈਕਟਰ ਸੇਲ ਵਾਸਤੇ ਵਿਕਾਊ ਆ ਜੀ। ਟਰੈਕਟਰ ਤੁਸੀਂ ਵਾਹ ਕੇ ਤਸੱਲੀ ਨਾਲ ਚੈੱਕ ਕਰ ਸਕਦੇ ਹੋ। ਪਾਵਰ ਸਟੀਅਰਿੰਗ ਦੇ ਵਿੱਚ, ਰਿਵਰਸ ਪੀਟੀਓ ਦੇ ਵਿੱਚ, ਡਬਲ ਪੰਪ ਤੇ ਪਾਵਰ ਆ ਜੀ, ਰੀਜਨਲ ਡਬਲ ਡਿਸਟ੍ਰੀਬਿਊਟਰ ਆ, ਸੈਂਟਰ ਗੇਅਰ ਦੇ ਵਿੱਚ ਹੈ ਜੀ। ਟਾਇਰ ਅੱਸੀ ਪੈਸੇ ਟਾਇਰ ਆ ਪੱਕੇ ਕੰਪਨੀ ਦੇ। ਬਾਡੀ ਚਾਸੀ ਲਿੰਕਾਂ ਦਾ ਟਰੈਕਟਰ ਬਿਲਕੁਲ ਸਾਫ਼ ਆ ਜੀ। ਟਰੈਕਟਰ ਤੁਸੀਂ ਚੈੱਕ ਕਰਕੇ ਖਰੀਦ ਸਕਦੇ ਹੋ। ਕੋਈ ਗੇਅਰ ਹਿੱਸੇ ਦੀ ਆਵਾਜ਼ ਨਹੀਂ, ਕੋਈ ਟਰੈਕਟਰ ਬਲੋ ਨਹੀਂ ਮਾਰਦਾ ਜੀ, ਕੋਈ ਪਲੈਸ਼ਰ ਨਹੀਂ ਤੋੜਦਾ। ਇੱਕ ਵੀਰਾਂ ਕੋਲੇ ਟਰਾਲਾ ਵਿਕਾਊ ਆ ਜੀ, ਵਧੀਆ ਸਾਫ਼ ਹਾਲਤ ਦੇ ਵਿੱਚ। ਕੰਡੀਸ਼ਨ ਤੁਸੀਂ ਫੋਟੋਆਂ ਦੇਖ ਸਕਦੇ ਹੋ। ਫੁੱਲ ਹੈਵੀ ਟਰਾਲਾ ਵਿਕਾਊ ਆ ਜੀ, ਦੋ ਹਜ਼ਾਰ ਉੱਨੀ ਮਾਡਲ ਆ, ਵਧੀਆ ਵੱਡਾ ਬੈੱਡ ਲੱਗਿਆ ਹੋਇਆ, ਸਾਫ਼ ਕੰਡੀਸ਼ਨ ਦੇ ਵਿੱਚ ਆ ਜੀ। ਫੁੱਲ ਹੈਵੀ ਟਰਾਲਾ ਵਿਕਾਊ ਆ ਜੀ, ਉਹ ਵੀ ਇਸੇ ਵੀਰ ਕੋਲੇ ਆ ਜੀ। ਮਾਲਕ ਵੀਰਾਂ ਦਾ ਏਰੀਆ ਹੁਸ਼ਿਆਰਪੁਰ ਢਾਂਡੇ ਕੋਲੇ ਮਾਲਕ ਵੀਰਾਂ ਦਾ ਪਿੰਡ ਆ ਜੀ। ਮਾਲਕ ਵੀਰਾਂ ਦਾ ਨੰਬਰ ਉੱਤੇ ਸ਼ੋਅ ਕਰ ਦਿੱਤਾ ਗਾ ਜੀ, ਤੁਸੀਂ WhatsApp number ਤੇ ਵੀਰ ਨਾਲ ਗੱਲਬਾਤ ਕਰ ਸਕਦੇ ਹੋ ਜੇ ਫੋਨ ਨਾ ਲੱਗੇ। ਇਹ ਵੀਰਾਂ ਦਾ ਬਾਹਰਲਾ ਨੰਬਰ ਆ ਜੀ, ਤੁਸੀਂ WhatsApp number ਤੇ ਕੋਈ ਵੀ ਗੱਲਬਾਤ ਕਰ ਸਕਦੇ ਹੋ। ਇੱਕ ਵੀਰਾਂ ਕੋਲੇ ਹਲ ਵਿਕਾਊ ਆ ਜੀ, ਇਹ ਵੀ ਵਧੀਆ ਹਾਲਤ ਦੇ ਵਿੱਚ ਆ, ਸਪਰਿੰਗਾਂ ਵਾਲੇ ਹਲ ਆ। ਕੰਡੀਸ਼ਨ ਤੁਸੀਂ ਹਲਾਂ ਦੀ ਵੀ ਦੇਖ ਸਕਦੇ ਹੋ ਜੀ, ਵਧੀਆ ਸਾਫ਼ ਹਾਲਤ ਦੇ ਵਿੱਚ ਇਹ ਹਲ ਵਿਕਾਊ ਆ ਜੀ। ਵੀਰ ਆਪ ਬਾਹਰ ਗਏ ਹੋਏ ਆ, ਤਾਂ ਕਰਕੇ ਇਹ ਸਾਰੇ ਸੰਦ ਵੀਰਾਂ ਦੇ ਵਿਕਾਊ ਆ ਜੀ। ਕੰਡੀਸ਼ਨ ਤੁਸੀਂ ਸਾਰੇ ਸੰਦਾਂ ਦੀ ਦੇਖ ਸਕਦੇ ਹੋ। ਮਾਲਕ ਵੀਰ ਦਾ ਨੰਬਰ ਨੋਟ ਕਰ ਲਓ ਜੀ, ਉਨਤਾਲੀ ਅਠੱਤੀ ਇਕਾਨਵੇਂ ਬੱਤੀ ਪੰਜ ਅਠਾਹਠ 'ਤੇ ਤੁਸੀਂ ਫੋਨ ਕਰਕੇ ਗੱਲਬਾਤ ਕਰ ਸਕਦੇ ਹੋ ਜੀ। ਉੱਤੇ ਆਪਾਂ ਮਾਲਕ ਵੀਰ ਦਾ ਨੰਬਰ ਸ਼ੋਅ ਕਰ ਦਿੱਤਾ ਗਾ।
ਇਹ ਹਲ ਵੀ ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਸੇਲ ਵਾਸਤੇ ਵੀਰਾਂ ਦੇ ਵਿਕਾਊ ਆ ਜੀ। ਸਾਰੇ ਸੰਦ ਵਿਕਾਊ ਆ, ਵੀਰਾਂ ਨਾਲ ਤੁਸੀਂ ਫੋਨ ਕਰਕੇ ਗੱਲਬਾਤ ਕਰ ਸਕਦੇ ਹੋ। ਸਾਰੇ ਸੰਦਾਂ ਦਾ ਰੇਟ ਛੇ ਲੱਖ ਨੱਬੇ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਪੂਰਾ ਵੀਰ ਕਰ ਦੇਣਗੇ ਜੀ। ਕੱਲੇ ਟਰੈਕਟਰ ਦਾ ਰੇਟ ਚਾਰ ਲੱਖ ਸੱਤਰ ਹਜ਼ਾਰ ਰੁਪਈਆ, ਸਾਢੇ ਚਾਰ ਲੱਖ ਦਾ ਟਰੈਕਟਰ ਵੀਰ ਦੇਣਗੇ, ਬਾਕੀ ਮੌਕੇ ਤੇ ਹੋਰ ਵੀ ਮਾਣ ਤਾਣ ਕਰ ਦੇਣਗੇ ਜੀ। ਇੱਕ ਵੀਰਾਂ ਕੋਲ ਸੁਹਾਗਾ ਵੀ ਵਿਕਾਊ ਆ ਜੀ। ਇਹ ਵੀ ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਆ, ਫਰੇਮ ਬਣਿਆ ਹੋਇਆ ਲੋਹੇ ਦਾ ਵਧੀਆ, ਟਾਇਰ ਹਿੱਸਾ ਲੱਗਿਆ ਹੋਇਆ ਜੀ ਸੁਹਾਗੇ ਨੂੰ, ਫੁੱਲ ਹੈਵੀ ਸੁਹਾਗਾ ਇਹ ਵੀ। ਇਹ ਚਾਰੇ ਸੰਦ ਵੀਰਾਂ ਦੇ ਛੇ ਲੱਖ ਨੱਬੇ ਹਜ਼ਾਰ ਡਿਮਾਂਡ ਕਰਦੇ ਆ ਵੀਰ, ਬਾਕੀ ਮੌਕੇ ਤੇ ਮਾਣ ਤਾਣ ਪੂਰਾ ਕਰ ਦੇਣਗੇ ਜੀ। ਆਪਣੀ ਚੱਲਦੀ ਚੱਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਫ੍ਰੀ ਦੇ ਵਿੱਚ ਐਡ ਲਵਾਉਣ ਵਾਸਤੇ ਆਪਣੇ WhatsApp number ਤੇ ਫੋਟੋਆਂ ਸੈਂਡ ਕਰੋ ਜੀ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਧੰਨਵਾਦ ਜੀ।